ਇੱਕ ਬੰਦਾ ਬੜਾ ਕਬੂਤਰ ਜਾਂ ਮੁਰਗਿਆਂ ਦਾ ਬੜਾ ਸ਼ੌਕੀਨ ਸੀ, ਉਹਨੇ ਬੜੇ ਕਬੂਤਰ ਤੇ ਮੁਰਗੇ ਪਾਲੇ ਸੀ ਨਾ, ਤੇ ਉਹ ਨਾਲ ਉਹ ਗੱਪਾਂ, ਇੱਕ ਹੋਰ ਯਾਰ ਦੋਸਤ ਆ ਗਿਆ, ਗੱਪਾਂ ਸ਼ੱਪਾਂ ਮਾਰਨ ਲੱਗ ਪਏ ਤੇ ਉਹਨੇ ਕੁੱਕੜ ਦੇ ਨਾ ਸਾਰੇ ਖੰਭ ਲਾਹ ਤੇ, ਦੋ ਤਿੰਨ ਖੰਭ ਹੀ ਰਹਿ ਗਏ ਹੈਗੇ ਨੇ। ਤੇ ਫਿਰ ਛੱਡਤਾ ਹੈਗਾ। ਕਹਿੰਦਾ, ਯਾਰ ਤੂੰ ਆਪੇ ਹੱਥੀਂ ਪਾਲਿਆ ਕੁੱਕੜ, ਹੁਣ ਤੂੰ ਛਿੱਲ ਵੀ ਦਿੱਤਾ ਹੈ, ਉਹਦੇ ਸਾਰੀ ਚਮੜੀ ਦਿਖਣ ਲੱਗ ਪਈ ਆ ਤੇ ਇੱਕ ਹੀ ਖੰਭ ਰੱਖਦਾ। ਕਹਿੰਦਾ, ਕੋਈ ਗੱਲ ਨਹੀਂ, ਫਿਰ ਮੇਰੇ ਕੋਲ ਭੱਜ ਆਊਗਾ। ਕਹਿੰਦਾ, ਕਿਵੇਂ ਤੇਰੇ ਕੋਲ ਭੱਜ ਆਊ? ਤੇ ਭੱਜ ਗਿਆ ਤੇਰੇ ਤੋਂ ਵੀ ਮੇਰਾ ਕਿਤੇ ਹੁਣ ਧੌਣ ਨਾ ਮਰੋੜ ਦੇ ਤੇ ਸ਼ਾਮ ਨੂੰ ਕਿਤੇ ਪਤੀਲੇ 'ਚ ਨਾ ਧਰ ਦੇ ਤੇ ਰਾਤ ਨੂੰ ਬਣ ਜੂਗਾ ਮੀਟ। ਕਹਿੰਦਾ, ਨਾ ਨਾ। ਉਹਨੇ ਹੱਥ ਤੇ ਦਾਣਾ ਰੱਖਿਆ ਉਹਨੇ, ਜਿਹਨੇ ਮੁਰਗੇ ਪਾਲੇ, ਕੁੱਕੜ ਪਾਲੇ। ਜਦੋਂ ਹੱਥ ਤੇ ਦਾਣੇ ਰੱਖੇ ਹੈਗੇ ਤੇ ਕੁੱਕੜ ਫੇਰ ਉਹਦੇ ਅੱਗੇ ਹੱਥ ਤੇ ਬੈਠ ਗਿਆ, ਉਹ ਦਾਣਾ ਖਾਣ ਲੱਗ ਪਿਆ। ਕਹਿੰਦਾ, ਵੇਖਿਆ? ਤੇ ਸਾਡਾ ਵੀ ਉਹੀ ਹਾਲ ਆ, ਅਸੀਂ ਵੀ ਉਹੀ ਕੁੱਕੜ ਆ ਜਿਹੜੇ ਸਾਨੂੰ 5 ਸਾਲ ਪੋਲੀਟੀਸ਼ੀਅਨ ਤੇ ਸਰਕਾਰਾਂ ਛਿੱਲਦੀਆਂ ਨੇ, ਫਿਰ ਸਾਨੂੰ ਉਹ ਦਾਣਾ ਕੀ ਮਿਲਦਾ ਹੈਗਾ? ਬੰਬੀਆਂ ਦਾ ਬਿੱਲ ਦੇ ਰੂਪ ਦੇ ਵਿੱਚ ਮਾਫੀ, ਬੁਢਾਪਾ ਪੈਨਸ਼ਨ ਦੇ ਰੂਪ ਦੇ ਵਿੱਚ, ਵਿਧਵਾ ਪੈਨਸ਼ਨ ਦੇ ਰੂਪ ਦੇ ਵਿੱਚ, ਸ਼ਗਨ ਸਕੀਮ ਦੇ ਰੂਪ ਦੇ ਵਿੱਚ, ਬਿਜਲੀ ਮਾਫ ਦੇ ਰੂਪ ਦੇ ਵਿੱਚ, ਕਿ ਘਰਾਂ ਦੀ ਬਿਜਲੀ ਮਾਫ ਹੋ ਗਈ ਆ 95%, ਬੱਸਾਂ 'ਚ ਬੁੜੀਆਂ ਦਾ ਕਿਰਾਇਆ ਮਾਫ ਹੋ ਗਿਆ। ਅਸੀਂ ਵੀ ਉਹੀ ਕੁੱਕੜ ਤੇ ਮੁਰਗੇ ਨੇ ਕਿ ਜਿਹੜੇ ਸਾਨੂੰ 4.5 ਸਾਲ ਉਹ ਛਿੱਲਦੇ ਨੇ ਤੇ ਪੰਜਵੇਂ ਸਾਲ ਜਦੋਂ ਵੋਟਾਂ ਹੁੰਦੀਆਂ ਨੇ ਤੇ ਅਸੀਂ ਫਿਰ ਉਹ ਸਾਡੇ ਅੱਗੇ ਚੋਗਾ ਦੇ ਦਿੰਦੇ ਹੈਗੇ ਨੇ। ਉਹ ਚੋਗਾ ਸਬਸਿਡੀਆਂ ਦੇ ਰੂਪ ਦੇ ਵਿੱਚ ਹੈ ਤੇ ਉਹ ਸਾਡੀਆਂ ਸਿਰ ਤੇ ਸਾਡੀਆਂ ਜੁੱਤੀਆਂ, ਠੀਕ ਹੈ, ਚਾਹੇ ਅਸੀਂ ਸਿਰਹਾਣੇ ਪੈ ਜਾਈਏ, ਚਾਹੇ ਅਸੀਂ ਪੈਂਦੇ ਪੈ ਜਾਈਏ, ਲੱਕ ਸਾਡਾ ਹੀ ਵਿਚਕਾਰ ਆ ਰਿਹਾ। ਇਸ ਕਰਕੇ ਸਾਨੂੰ ਉਸੇ ਤਰ੍ਹਾਂ ਹੀ ਲੁੱਟਿਆ ਜਾ ਰਿਹਾ, ਸਾਡਾ ਖੂਨ ਪੀਆ ਜਾ ਰਿਹਾ ਹੈਗਾ ਕਿ ਸਾਨੂੰ 4.5 ਸਾਲ ਤੇ ਆ, ਉਸ ਤੋਂ ਬਾਅਦ ਇਹ ਸਾਨੂੰ ਇੱਕ ਸਬਸਿਡੀਆਂ ਦੇ ਰੂਪ ਦੇ ਵਿੱਚ ਸਾਨੂੰ ਛਿੱਲਦੇ ਹੈਗੇ ਨੇ। ਤੇ ਇਸ ਕਰਕੇ ਆ ਜਿਹੜਾ 10,000 ਕਰੋੜ ਰੁਪਈਆ ਨਾ, ਇਹ ਕਹਿਣਗੇ ਕਿ ਫਿਰ ਕੀ ਹੋ ਗਿਆ, ਸਾਡਾ ਪੈਸਾ ਤੁਹਾਨੂੰ ਹੀ ਦੇਣਾ ਹੈਗਾ, ਅਸੀਂ ਤੁਹਾਨੂੰ ਬਿਜਲੀ ਫ੍ਰੀ ਦੇ ਦਿੱਤੀ, ਤੁਹਾਨੂੰ ਅਸੀਂ ਬੱਸਾਂ। ਹੁਣ ਪੰਜਾਬ ਦੇ ਵਿੱਚ ਕੀ ਆ ਗਿਆ ਨਾ, ਪੰਜਾਬ ਦੇ ਵਿੱਚ ਰੋਜੀ ਰੋਟੀ ਦੀ ਕੋਈ ਕਸਰ ਨਹੀਂ ਹੈਗੀ। ਇਸ ਕਰਕੇ ਜਿਹੜਾ ਯੂਪੀ ਬਿਹਾਰ ਤੋਂ ਜਿਹੜੇ ਮੁਸਲਮਾਨ ਭਰਾ ਜਾਂ ਯੂਪੀ ਬਿਹਾਰ ਤੋਂ ਪ੍ਰਵਾਸੀ ਮਜ਼ਦੂਰ ਆਏ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ, ਭਈਏ ਕਹਿ ਦਿੰਦੇ ਨੇ, ਉਹ ਇੱਥੇ ਆ ਕੇ ਰਾਜੇ ਕਿਉਂ ਬਣ ਗਏ ਹੈਗੇ? ਕਿਉਂਕਿ ਨਾਈ ਤੋਂ ਲੈ ਕੇ ਕਸਾਈ ਤੱਕ ਉਹ ਉਹਨਾਂ ਕੋਲ ਹੱਥ ਕੰਮ ਆ। ਰੇਹੜੀਆਂ ਵਾਲੇ, ਬਰਗਰ ਵਾਲੇ, ਰਾਜ ਮਿਸਤਰੀ, ਕਾਰਪੈਂਟਰ, ਪਲੰਬਰ, ਹੈ ਨਾ, ਦਰਜੀ, ਪ੍ਰੈਸ ਕਰਨ ਵਾਲੇ, ਮੀਟ ਵੇਚਣ ਵਾਲੇ, ਵਾਲ ਕੱਟਣ ਵਾਲੇ, ਉਹ ਸਾਰੇ ਉਹੀ ਹੈ, ਕਿਉਂਕਿ ਸਾਨੂੰ ਕੋਈ ਚਿੰਤਾ ਨਹੀਂ ਹੈਗੀ। ਨੀਲੇ ਕਾਰਡ ਬਣ ਗਏ, ਆਟਾ ਦਾਲ, ਆਟਾ ਕਣਕ ਫ੍ਰੀ ਆ, ਬੁੜੀਆਂ ਦਾ ਬੱਸਾਂ ਦੇ ਵਿੱਚ ਫ੍ਰੀ ਆ, ਬੰਬੀਆਂ ਦੇ ਬਿੱਲ ਮਾਫ ਹੋ ਗਏ ਨੇ, ਘਰਾਂ ਦੇ ਬਿੱਲ ਮਾਫ ਹੋ ਗਏ ਨੇ, ਘਰਾਂ ਦੇ ਵਿੱਚ ਸਰਦੀਆਂ ਦੇ ਵਿੱਚ ਵੀ ਹੀਟਰ ਲੱਗਦੇ। ਹੁਣ ਸਰਕਾਰ ਨੂੰ ਸਮਝ ਲੱਗ ਗਈ। ਪਿਛਲੀ ਵਾਰ bhagwant mann ਸਰਕਾਰ ਹਿੱਲ ਗਈ, ਰੋਣ ਤੇ ਆ ਗਈ ਸਰਕਾਰ, ਬਲਦੇਵ ਸਿੰਘ ਸਰਾਂ ਵੀ ਤੇ ਹਰਭਜਨ ਸਿੰਘ ਈਟੀਓ ਵੀ। ਇਸ ਵਾਰ ਕਿਉਂ ਸਰਦੀਆਂ ਦੇ ਵਿੱਚ ਕਿਉਂ ਕੱਟ ਲੱਗੇ ਨੇ, ਕਿਉਂ ਸਵੇਰ ਨੂੰ ਕੱਟ ਲੱਗਦੇ ਨੇ, ਸ਼ਾਮ ਨੂੰ ਕਿਉਂ ਕੱਟ ਲੱਗਦੇ ਨੇ? ਕਿਉਂਕਿ ਸਵੇਰ ਨੂੰ ਵੀ ਬੁੜੀਆਂ ਨੇ ਕੀ ਕੀਤਾ ਕਿ ਆਪਾਂ ਜ਼ਰੂਰ 1000 ਰੁਪਈਏ ਦਾ ਸਿਲੰਡਰ ਬਾਲਣਾ ਹੈਗਾ, ਲਓ ਹੀਟਰ ਲਿਆਓ, 250-300 ਰੁਪਏ ਦਾ ਹੀਟਰ ਲਿਆਓ, ਚਲੋ ਸਵੇਰੇ ਚਾਹ ਵੀ ਉੱਥੇ, ਸਬਜ਼ੀ ਵੀ ਉੱਥੇ, ਰੋਟੀਆਂ ਵੀ ਉੱਥੇ ਤੇ ਦੁਪਹਿਰ ਨੂੰ ਵੀ। ਹੁਣ ਤਾਂ ਕਰਕੇ ਸਵੇਰ ਨੂੰ ਰੋਟੀ ਦੇ ਟਾਈਮ ਤੇ ਸ਼ਾਮ ਨੂੰ ਰੋਟੀ ਬਣਾਉਣ ਦੇ ਟਾਈਮ ਕਿਉਂ ਕੱਟ ਲੱਗਦੇ ਨੇ ਕਿ ਇਸ ਕਰਕੇ ਸਵੇਰ ਨੂੰ ਨਹਾਉਣਾ ਧੋਣਾ ਵੀ ਘਰਾਂ ਦੇ ਵਿੱਚ ਲੋਕਾਂ ਨੇ ਗੀਜ਼ਰ ਲਵਾ ਲਏ ਸੀ।
ਵੀ ਪਾਣੀ ਗਰਮ ਕਰੋ, ਐਵੇਂ ਠੰਡ ਕਰਾਂਗੇ, ਬਾਅਦ ਚ ਬਿਮਾਰ ਹੋਵਾਂਗੇ, ਡਾਕਟਰ ਨੂੰ ਪੈਸੇ ਦੇਣੇ ਪਵਾਂਗੇ। ਇਸ ਕਰਕੇ ਸਰਦੀਆਂ ਵਿੱਚ ਕੱਟ ਲੱਗਦੇ ਹੈਗੇ ਨੇ। ਪਰ ਆਹ ਜਿਹੜਾ ਸਰਕਾਰ ਨੇ ਲੱਭਿਆ ਤਰੀਕਾ, ਇਹ ਮੈਨੂੰ ਲੱਗਦਾ ਕਿ ਸਰਾਸਰ ਇਹ ਵੀ ਇੱਕ ਜੁਰਮ ਦੇ ਬਰਾਬਰ ਹੀ ਹੈ।
ਜੀ।